ਜੇ ਕੋਈ ਚੋਰ ਉਚੱਕਾ, ਜੇ ਉਹਨੂੰ ਬੇਲ ਮਿਲ ਜਾਂਦੀ ਆ ਤੇ ਫਿਰ ਉਹਦੇ ਬਾਹਰ ਵਾਸਤੇ ਕੀ ਅਸਰ ਹੁੰਦਾ ਜੀ? ਉਹਨੇ ਦੁਬਾਰਾ ਠੱਗੀ ਮਾਰਨੀ ਆ, ਫੇਰ ਅੰਦਰ ਹੋ ਜਾਣਾ।
ਆ ਮੇਰੇ ਮੋਢਾ ਗਿਆ ਨਾ ਮੇਰਾ।
ਇਹ ਤਾਂ ਬੇਲ ਮਿਲਣੀ, ਇਹ 'ਚ ਕੀ ਹੈ? ਇਹ ਤਾਂ ਜਿਹੜਾ ਕਰਪਟ ਬੰਦਾ ਏ, ਉਹਨੇ ਅੰਦਰ ਤਾਂ ਰਹਿਣਾ ਹੀ ਨਹੀਂ ਹੁੰਦਾ ਸਦਾ। ਬਾਹਰ ਤਾਂ ਉਹਨੇ ਬੇਲ ਤੇ ਆਉਣਾ ਹੀ ਹੁੰਦਾ, ਕਿਸੇ ਹੋਰ 'ਚ ਠੱਗੀ 'ਚ ਫਸ ਜਾਊਗਾ, ਫੇਰ ਅੰਦਰ ਚਲੇ ਜਾਊਗਾ। ਕੋਈ ਰਾਹ ਨਾ ਰਹਿ ਜਾਵੇ। ਕੋਈ ਸਵੇਰੇ ਕਾਗਜ਼ ਭਰਨ ਜਦੋਂ ਬੈਂਕ ਖੁੱਲਣਗੇ, ਉਸ ਵੇਲੇ ਕਿੱਥੋਂ ਇਹ ਪੈਸੇ ਲੈਣਗੇ, ਕਿੱਥੋਂ ਇਹ ਜਮ੍ਹਾਂ ਕਰਾਉਣਗੇ? ਤੇ ਕਾਗਜ਼ ਜਿਹੜੇ ਉਹ ਇਹਨਾਂ ਦੇ ਰੱਦ ਕਰ ਦਾਂਗੇ। ਇੰਨੇ ਡਰੇ ਹੋਏ ਨੇ, ਇੰਨੇ ਘਬਰਾਏ ਹੋਏ ਨੇ। ਇਹ ਜੀ ਮੈਂ ਸਮਝਦਾ ਇਹ ਦੋਨੋਂ ਕਾਂਗਰਸ ਪਾਰਟੀ ਤੇ ਇਹ ਆਮ ਆਦਮੀ ਪਾਰਟੀ ਵਾਲੇ, ਯਾਰ ਲੜਾਈ ਲੜਨੀ ਆ, ਹਿੱਕ ਠੋਕ ਕੇ ਲੜੋ, ਮੂਹਰੇ ਆ ਕੇ ਲੜੋ। ਇਸ ਕਰਕੇ ਤੁਸੀਂ ਵੀ ਤਾਂ ਰੋਜ਼ ਉਦੋਂ ਦੇ, ਅੱਜ ਕੇਜਰੀਵਾਲ ਨੂੰ ਬੇਲ ਮਿਲ ਗਈ, ਬਾਹਰ ਆ ਗਿਆ, ਅੰਦਰ ਚਲਿਆ ਗਿਆ। ਇਹ ਦਿਨ ਤਾਂ ਤੁਸੀਂ ਤੁਸੀਂ ਕਿਹੋ ਜੀ ਗੰਦੀ ਰਾਜਨੀਤੀ ਕਰਨ ਲੱਗ ਗਏ ਯਾਰ ਵੀ ਇਸ ਤਰੀਕੇ ਨਾਲ ਤੁਸੀਂ ਕਰੋਗੇ। ਜਿਹੜਾ ਲੋਕਾਂ ਦੇ ਵਿੱਚ ਵੱਸਦਾ ਲੋਕ, ਉਹ ਫਤਵਾ ਹੈ ਜਿਹੜਾ ਉਹ ਆਪਣੇ ਆਪ ਇੱਕ ਤਰੀਕ ਨੂੰ ਦੇਣਗੇ। ਪਰ ਅੱਜ ਮੈਂ ਮੰਜਾ ਆਪਣਾ ਜਿਹੜਾ ਏ ਉਹ ਚੱਕ ਕੇ ਬੀਜੇਪੀ ਦੇ ਦਫ਼ਤਰ 'ਚ ਲੈ ਕੇ ਜਾਊਂਗਾ ਜਾਂ ਕਿਤੇ ਗੱਡੀ ਦੇ ਵਿੱਚ ਸੌਂਗਾ। ਅੱਜ ਇਹ ਹਾਲਾਤ ਨੇ ਆਮ ਆਦਮੀ ਪਾਰਟੀ ਦੇ। ਇਹਦੇ ਪਿੱਛੇ ਕੀ ਉਹ ਆ, ਕੀ ਮਨਸੂਬੇ ਆ, ਉਹ ਮੈਂ ਹਜੇ ਇਸ ਬਾਰੇ ਗੱਲ ਨਹੀਂ ਕਰਨਾ ਚਾਹੁੰਦਾ, ਕਿਉਂਕਿ ਇਲੈਕਸ਼ਨ ਕਮਿਸ਼ਨ ਦਾ ਮਾਮਲਾ ਏ ਤੇ ਜਦੋਂ ਆਉਣ ਵਾਲੇ ਪੰਦਰਾਂ ਤਰੀਕ ਤੋਂ ਬਾਅਦ ਤੁਹਾਡੇ ਨਾਲ ਸਾਰੀਆਂ ਗੱਲਾਂ ਇਹ ਕਰਾਂਗੇ। ਕਾਹਦਾ? ਜੇ ਕੋਈ ਚੋਰ ਉਚੱਕਾ, ਜੇ ਉਹਨੂੰ ਬੇਲ ਮਿਲ ਜਾਂਦੀ ਆ ਤੇ ਫਿਰ ਉਹਦੇ ਬਾਹਰ ਵਾਸਤੇ ਕੀ ਅਸਰ ਹੁੰਦਾ ਜੀ? ਉਹਨੇ ਦੁਬਾਰਾ ਠੱਗੀ ਮਾਰਨੀ ਆ, ਫੇਰ ਅੰਦਰ ਹੋ ਜਾਣਾ।
ਮੋਢਾ ਗਿਆ ਨਾ ਮੇਰਾ।
ਇਹ ਤਾਂ ਬੇਲ ਮਿਲਣੀ, ਇਹ 'ਚ ਕੀ ਹੈ? ਇਹ ਤਾਂ ਜਿਹੜਾ ਕਰਪਟ ਬੰਦਾ ਏ, ਉਹਨੇ ਅੰਦਰ ਤਾਂ ਰਹਿਣਾ ਹੀ ਨਹੀਂ ਹੁੰਦਾ ਸਦਾ। ਬਾਹਰ ਤਾਂ ਉਹਨੇ ਬੇਲ ਤੇ ਆਉਣਾ ਹੀ ਹੁੰਦਾ, ਕਿਸੇ ਹੋਰ 'ਚ ਠੱਗੀ 'ਚ ਫਸ ਜਾਊਗਾ, ਫੇਰ ਅੰਦਰ ਚਲੇ ਜਾਊਗਾ। ਇੱਕ ਇਹ ਲੱਗੂਗਾ ਵੀ ਇੱਕ ਬਿਲਕੁਲ ਜ਼ਮਾਨਤ ਤੇ ਆਇਆ ਹੋਇਆ ਆਦਮੀ ਜਿਹੜਾ ਤਿਹਾੜ ਜੇਲ੍ਹ 'ਚ, ਇਹ ਜਿੱਦ ਨਹੀਂ ਛੱਡੀ ਬਈ ਮੈਂ ਕੈਬਨਿਟ ਆਪਣਾ ਚੀਫ ਮਿਨਿਸਟਰੀ ਨਹੀਂ ਛੱਡੂੰਗਾ, ਪਰ ਦਿੱਲੀ ਦਾ ਨੁਕਸਾਨ ਜਿੰਨੇ ਮਹੀਨੇ ਹੁੰਦਾ ਹੁੰਦਾ ਰਵੇ, ਉਹਨਾਂ ਨੂੰ ਕੋਈ ਫਰਕ ਨਹੀਂ।
ਉਹ ਇੱਧਰ ਨੂੰ ਆਈ ਨਾ।
ਪੰਜਾਬ ਵਾਲਿਆਂ ਨੂੰ ਤਾਂ ਯਾਰ ਕੀ ਪੰਜਾਬ ਕਰੂਗਾ? ਜੋ ਪੰਜਾਬ 'ਚ ਹਜ਼ਾਰ ਰੁਪਈਆ ਸਭ ਤੋਂ ਛੋਟੀ ਇੱਕ ਉਹਨਾਂ ਦੀ ਜਿਹੜੀ ਡਿਮਾਂਡ ਸੀ ਹਜ਼ਾਰ ਰੁਪਈਆ, ਉਹ ਨਹੀਂ ਪੂਰੀ ਕੀਤੀ।
ਬਿੱਟੂ ਜੀ, ਉਹ ਐਨਓਸੀ ਬਾਰੇ ਥੋੜਾ ਦੱਸ ਦਿਓ ਕਿ ਕਿਸ ਤਰ੍ਹਾਂ।
ਮੈਨੂੰ ਕੋਈ ਪਤਾ ਨਹੀਂ, ਮੇਰੇ ਤੋਂ ਤਾਂ ਦੋ ਕਰੋੜ ਰੁਪਈਆ ਮੰਗਿਆ ਸੀ ਸਵੇਰੇ ਸ- ਰਾਤ ਨੂੰ ਸਵਾ ਬਾਰਾਂ ਵਜੇ। ਬਾਕੀ ਤਾਂ ਪਤਾ ਲੱਗੂਗਾ ਹਜੇ। ਉਹ ਮੈਂ ਜਮ੍ਹਾਂ ਕਰਾਤਾ ਸੀਗਾ ਆਪਣੇ ਫਾਰਮ ਭਰਨ ਤੋਂ ਪਹਿਲਾਂ ਪਹਿਲਾਂ ਆਪਣੀ ਜ਼ਮੀਨ ਜਿਹੜੀ ਉਹ ਗਹਿਣੇ ਧਰ ਕੇ, ਆਪਣੀ ਦਾਦਾ ਦੀ ਦਾਦੀ ਜੀ ਵਾਲੀ ਜ਼ਮੀਨ।
ਪਹਿਲਾਂ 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 ਕੋਈ ਨੋਟਿਸ ਵਗੈਰਾ ਇਸ ਬਾਰੇ?
ਸਾਜ਼ਿਸ਼ ਹੈ ਸਰ ਇਹ?
ਇਹ ਤੁਸੀਂ ਗੱਲ ਕੱਢੋ, ਇਹ ਤੁਸੀਂ ਗੱਲ ਜ਼ਰੂਰ ਪਤਾ ਕਰੋ ਵੀ ਕੀ ਇਹਦੇ ਵਿੱਚ ਕੋਈ, ਮੈਨੂੰ ਜੇ ਨੋਟਿਸ ਆਇਆ
ਨੋਟਿਸ ਦਿੱਤਾ ਕੋਈ ਤੁਹਾਨੂੰ ਇਸ ਬਾਰੇ ਕੋਈ?
ਲੋਕਾਂ ਦੇ ਲਾ ਦੇ ਇਧਰੋਂ ਭਾਜੀ ਘੁੰਮ ਕੇ।
ਮੈਂ ਉਸ ਦਾ ਜ਼ਰੂਰ, ਅੱਜ ਤੱਕ ਉਹਦਾ ਸਾਜ਼ਿਸ਼ ਪਤਾ ਨਹੀਂ ਹਜੇ ਕੀ ਆ, ਹੁਣ ਮੈਂ ਕੀ ਕਹਿ ਸਕਦਾ।
ਨਹੀਂ ਕਰਾਂਗੇ ਭਈਆ।
ਸਰ, ਜਿਵੇਂ ਤੁਸੀਂ ਸਰਕਾਰੀ ਸਰਕਾਰੀ ਕੋਠੀ ਦੇ ਵਿੱਚ ਰਹਿ ਰਹੇ ਹੋ ਤੇ ਤੁਹਾਡੇ ਨਾਮ ਤੇ ਨੋਟਿਸ ਆਣਾ।
ਇਲੈਕਸ਼ਨ ਕਮਿਸ਼ਨ ਕੋਲੋਂ ਇਹ ਗੱਲ ਨਹੀਂ, ਨੋਟਿਸ ਤਾਂ ਆਇਆ ਹੀ ਕੋਈ ਨਹੀਂ। ਮੈਂ ਤਾਂ ਇਲੈਕਸ਼ਨ ਇੱਥੋਂ ਉੱਨੀ ਚ ਵੀ ਇਲੈਕਸ਼ਨ ਇੱਥੋਂ ਹੀ ਲੜੀ, ਸਤਾਰਾਂ ਚ ਵੀ ਮੈਂ ਜਦੋਂ ਵਿਧਾਨ ਸਭਾ ਸੀ ਉਦੋਂ ਵੀ ਮੈਂ ਸਤਾਰਾਂ ਚ ਇਲੈਕਸ਼ਨ ਆ ਜਿਹੜੀ ਉਰਿਓਂ ਲੜੀ। ਤੇ ਇਸ ਕਰਕੇ ਇਹ ਤਾਂ ਇਹਦੇ ਵਿੱਚ ਕੀ ਹੋਇਆ ਕੀ ਨਹੀਂ ਜਾਂ, ਪਰ ਮੈਂ ਉਸ ਗੱਲ 'ਚ ਪੈਣਾ ਨਹੀਂ ਚਾਹੁੰਦਾ ਸੀ, ਕਿਉਂਕਿ ਮੈਂ ਆਪਣੇ ਜਿਹੜੇ ਕਾਗਜ਼ ਨੇ ਉਹ ਆ ਦਸ ਤਰੀਕ ਨੂੰ ਭਰਨੇ ਸੀਗੇ।
ਇੱਧਰ ਇੱਧਰ।
ਰੁਕ ਜਾਓ ਰੁਕ ਜਾਓ
ਗੇਟ ਬੰਦ ਹੈ।
ਓਏ ਓ ਯਾਰ, ਇੱਕ ਮਿੰਟ ਕਰ ਲੈਂਦੇ ਯਾਰ।
ਯਾਰ, ਇੱਕ ਮਿੰਟ ਰੁਕੋ ਜੀ, ਗੇਟ ਬੰਦ ਹੈ।
ਸਰ, ਰਾਜਾ ਵੜਿੰਗ ਜਿਹੜੇ ਹੈਗੇ ਨੇ, ਉਹ ਲਗਾਤਾਰ ਪ੍ਰਚਾਰ ਕਰ ਰਹੇ ਨੇ, ਉਹ ਉਹ ਪੋਸਟਰਾਂ ਤੇ ਇਕੱਲੇ ਹੀ ਨਜ਼ਰ ਆ ਰਹੇ ਨੇ।
ਮੈਂ
ਉਹ ਬੋਲਦਾ ਹੈ ਗੱਲ ਭਾਜੀ।
ਕਿਸੇ ਦੇ ਮੈਂ ਉਲਟ ਕਦੇ ਮੈਂ ਬੋਲਿਆ ਨਹੀਂ। ਮੈਂ ਇੱਕੋ ਗੱਲ ਕਰਦਾ ਵੀ ਲੁਧਿਆਣੇ ਦੀ ਡਿਵੈਲਪਮੈਂਟ, ਆਪਾਂ ਮੋਦੀ ਸਾਹਿਬ ਤੋਂ ਇਹੋ ਜਿਹੇ ਐਲੀਵੇਟਰ ਰੋਡਾਂ ਬਣਾਉਣੀਆਂ, ਇਹੋ ਜਿਹੀਆਂ ਮੈਟਰੋ ਜਿਹੜੀਆਂ ਉੱਤੇ ਚੱਲਣ ਇਹ ਬਣਾਉਣੀਆਂ, ਇਲੈਕਟ੍ਰੋਨਿਕ ਇਲੈਕਟ੍ਰਿਕ ਬੱਸਾਂ ਜਿਹੜੀਆਂ ਉਹ ਲੈ ਕੇ ਆਉਣੀਆਂ, ਪੋਲੂਸ਼ਨ ਰਹਿਤ। ਆਪਾਂ ਉਰੇ ਇੰਡਸਟਰੀ ਲਈ ਵੱਡੇ ਤੋਂ ਵੱਡੇ ਟੈਕਸਟਾਈਲ ਪਾਰਕ ਲੈ ਕੇ ਆਉਣੇ ਆ, ਇੰਡਸਟਰੀਅਲ ਹੱਬ ਬਣਾਉਣਾ ਉਰੇ, ਜਿਵੇਂ ਅੱਜ ਗੁੜਗਾਉਂ ਆ, ਫਰੀਦਾਬਾਦ ਆ। ਆਪਣੀ ਤਾਂ ਸੋਚ ਉਹ ਆ ਵੀ ਸ਼੍ਰੇਸ਼ਟ ਭਾਰਤ ਆ ਜਿਹੜਾ ਮੋਦੀ ਦਾ ਸੁਪਨਾ, ਸ਼੍ਰੇਸ਼ਟ ਲੁਧਿਆਣਾ ਬਣਾਉਣਾ ਏ। ਉਹ ਅੱਜ ਤੁਸੀਂ ਦੇਖ ਹੀ ਲਿਆ ਵੀ ਲੋਕਾਂ ਇੰਨਾ, ਤੁਸੀਂ ਦੱਸ ਦਿਓ ਆਪ, ਕਦੇ ਕਿਸੇ ਪਾਰਟੀ ਦਾ ਲੁਧਿਆਣੇ 'ਚ ਜੋ ਅੱਜ ਮੇਲਾ, ਅੱਜ ਰੌਣਕ ਲੱਗੀ ਸੀ ਮਾਵਾਂ ਭੈਣਾਂ ਧੀਆਂ ਦੀ, ਨੌਜਵਾਨਾਂ ਦੀ, ਕਦੇ ਦੇਖਿਆ ਐਡਾ ਜੋਸ਼? ਤੇ ਬੀਜੇਪੀ ਨੂੰ ਲੋਕ ਵੋਟ ਪਾਉਣਾ ਚਾਹੁੰਦੇ ਆ, ਮੋਦੀ ਜੀ ਨੂੰ ਜਿਤਾਉਣਾ ਚਾਹੁੰਦੇ ਆ ਲੋਕ। ਉਹ ਮਾਡਲ ਆ ਜਿਹੜਾ ਮੋਦੀ ਦਾ, ਇੱਕ ਮਤਲਬ ਲੋਕਾਂ ਨੇ ਜਿਵੇਂ ਦੇਖਿਆ ਵੀ ਗੁਜਰਾਤ 'ਚ ਉਹਨਾਂ ਨੇ ਬਦਲ ਕੇ ਰੱਖਤਾ, ਯੂਪੀ ਵਰਗਾ ਸੂਬਾ ਥੱਲੇ ਡਿੱਗਿਆ ਹੋਇਆ ਅੱਜ ਇੱਥੇ ਚੱਕਤਾ। ਤੇ ਪੰਜਾਬ ਤਾਂ ਬਹੁਤ ਛੋਟਾ ਸੂਬਾ ਏ, ਪੰਜਾਬ ਨੂੰ ਤਾਂ ਮਾੜਾ ਜਿਹਾ ਪੁਸ਼ ਚਾਹੀਦਾ ਏ ਤੇ ਇਹ ਸੂਬਾ ਕਿਤੇ ਦੀ ਕਿਤੇ। ਅੱਜ ਟ੍ਰੈਫਿਕ ਦੀ ਜੀ ਨਹੀਂ ਕਰਦਾ, ਦੇਖੋ ਕਿਵੇਂ ਹਾਰਨ ਪੈ ਪੈ ਟੂਟੀ ਹੋ ਰਹੀ ਆ। ਇਹ ਸਾਰੀ ਵਿਵਸਥਾ ਇੱਕ ਵਾਰ ਗਡਕਰੀ ਜੀ ਆ ਗਏ ਉਰੇ, ਲੈ ਜੇ ਇਹ ਇੱਕ ਵੀ ਤੁਹਾਨੂੰ ਦੇਖਿਆ ਟ੍ਰੈਫਿਕ ਦਾ ਉਰੇ।
ਬਿੱਟੂ ਜੀ, ਐਨਓਸੀ ਵਾਲਾ ਮਸਲਾ ਚੋਣ ਕਮਿਸ਼ਨ ਨੂੰ ਉਠਾਉਂਗੇ, ਚੱਕੂਗੇ ਤੁਸੀਂ ਇਹ ਵਾਲਾ ਮੁੱਦਾ?
ਨਹੀਂ, ਹਜੇ ਮੈਂ ਤੁਹਾਨੂੰ ਜਿਵੇਂ ਕਿ ਦੱਸਿਆ ਵੀ ਮੈਨੂੰ ਤਾਂ ਆਪ ਰਾਤ ਨੂੰ ਸਵਾ ਬਾਰਾਂ ਵਜੇ ਇਹਨਾਂ ਨੇ ਕੀਤਾ ਵੀ ਇਹ ਸਵੇਰ ਤੱਕ ਪੈਸੇ ਆ ਜਿਹੜੇ ਉਹ ਨਹੀਂ ਦੇ ਸਕਦੇ। ਉਹਦੇ ਉਹਦੇ ਬਾਰੇ ਕੋਈ ਗੱਲ ਹਜੇ ਮੈਂ ਫਿਰ ਸਵੇਰੇ ਰੋਡ ਸ਼ੋਅ ਤੇ ਨਿਕਲ ਪਿਆ ਤੇ ਅੱਜ ਮੈਂ ਉਹ ਦੋ ਕਰੋੜ ਰੁਪਈਆ ਜਿਹੜਾ ਮੈਂ ਛੇਤੀ ਦੋ ਚਾਰ ਦਸ ਜਣਿਆਂ ਤੋਂ ਇੱਕਦਮ ਆਪਣੀ ਜ਼ਮੀਨ ਉਹਨਾਂ ਦੇ ਗਹਿਣੇ ਰੱਖ ਕੇ ਮੈਂ ਪੈਸਾ ਕੀਤਾ ਵੀ ਉਹਦੇ ਪਿੱਛੋਂ ਨਾ ਰਹਿ ਜੇ। ਤੇ ਅੱਜ ਜੱਦੀ ਜ਼ਮੀਨ ਸੀ ਜਿਹੜੀ ਮੇਰੇ ਦਾਦਾ ਜੀ ਦਾਦੀ ਦੀ, ਮੇਰੇ ਫਾਦਰ ਦੀ, ਮੇਰੇ ਡੈਥ ਦਸ ਸਾਲ ਦਾ ਸੀ ਮੈਂ ਜਿਹੜਾ, ਮੇਰੇ ਕੋਲ ਤਾਂ ਉਹੀ ਜ਼ਮੀਨ ਸੀ।
ਜੱਦੀ ਜ਼ਮੀਨ ਸੀ।
ਅੱਜ ਮੇਰੀ ਉਹ ਜ਼ਮੀਨ ਵੀ ਇਹਨਾਂ ਨੇ ਖੋਹ ਲਈ। ਉਹੀ ਜ਼ਮੀਨ ਮੇਰੇ ਦਾਦਾ ਜੀ ਦੀ ਤੇ ਮੇਰੇ ਪਿਤਾ ਜੀ, ਮੈਂ ਦਸ ਸਾਲ ਦਾ ਸੀ ਜਦੋਂ ਡੈਥ ਹੋ ਗਈ, ਮੇਰੀਆਂ ਕਿਹੜੀਆਂ ਕੋਈ ਫੈਕਟਰੀਆਂ ਚੱਲਦੀਆਂ ਸੀ, ਇੱਕ ਉਹੀ ਜ਼ਮੀਨ ਸੀ, ਉਹ ਵੀ ਰਾਤ ਦੇ ਬਾਰਾਂ ਵਜੇ ਜਿਵੇਂ ਡਾਕਾ ਮਾਰਿਆ ਹੁੰਦਾ, ਉਹ ਮੇਰੀ ਅੱਜ ਆ ਜਿਹੜੀ ਜ਼ਮੀਨ ਆ ਉਹ ਖੋਹ ਕੇ ਲੈ ਗਏ। ਚਲੋ ਕੋਈ ਗੱਲ ਨਹੀਂ, ਲੋਕ ਮੇਰੇ ਨਾਲ ਨੇ, ਇਹੋ ਜਿਹੀਆਂ ਜ਼ਮੀਨਾਂ ਦਾ ਕੋਈ ਪਰਵਾਹ ਨਹੀਂ। ਜਦੋਂ ਸਰਦਾਰ ਬੇਅੰਤ ਸਿੰਘ ਜੀ ਬੰਬ ਨਾਲ ਟੁਕੜੇ ਟੁਕੜੇ ਕਰਾ ਕੇ ਦੇਸ਼ ਵਿੱਚ, ਅਸੀਂ ਆਪਣੀ ਜ਼ਮੀਨ ਨਹੀਂ ਜਿਹੜੀ ਆ ਉਹ ਦੇ ਸਕਦੇ, ਕੋਈ ਫਰਕ ਨਹੀਂ ਪੈਂਦਾ, ਪ੍ਰਮਾਤਮਾ ਕਿਰਪਾ ਕਰੂ।
ਬਿੱਟੂ ਜੀ, ਟਾਈਮ ਇੰਨਾ ਲੱਗਿਆ ਹੈ, ਕੋਈ ਮਹੂਰਤ ਕਢਾਇਆ ਹੋਇਆ ਸੀ ਜਾਂ ਅੰਦਰੇ ਕੋਈ ਕਮੀ ਸੀ ਕਾਗਜ਼ਾਂ ਦੇ ਵਿੱਚ ਜਿਹੜਾ ਜਾ?
ਨਹੀਂ ਨਹੀਂ, ਉਹ ਟਾਈਮ ਤਾਂ ਲੱਗ ਹੀ ਜਾਂਦਾ, ਮਹੂਰਤ ਵਾਲੀ ਕੋਈ ਗੱਲ ਨਹੀਂ ਹੁੰਦੀ। ਮਹੂਰਤ ਜੇ ਕਢਾਉਣਾ ਹੁੰਦਾ ਤਾਂ ਫਿਰ ਉਸੇ ਟਾਈਮ ਤੇ ਜਾਂਦੇ ਆ।
ਬਿੱਟੂ ਜੀ, ਨਾਲ ਨੋਟਿਸ ਫਿਲਹਾਲ ਤੁਹਾਨੂੰ ਮਿਲਿਆ ਨਹੀਂ ਜਿਹੜਾ ਅ, ਪੈਸੇ ਜਮ੍ਹਾਂ ਕਰਾਉਣ ਵਾਲਾ?
ਕਾਹਦਾ? ਨਹੀਂ, ਕੋਈ ਨੋਟਿਸ।
ਤੇ ਫਿਰ ਦੋ ਕਰੋੜ ਦੀ ਗੱਲ ਕਿਵੇਂ ਆ ਰਹੀ ਹੈ ਜੀ? ਦੋ ਕਰੋੜ ਦਾ ਨੋਟਿਸ ਮਿਲ ਗਿਆ ਜਾਂ ਤੁਸੀਂ ਕਹਿ ਰਹੇ ਹੋ?
ਉਹਨਾਂ ਨੇ ਕੋਈ ਕਿਹਾ ਵੀ ਤੁਸੀਂ ਇਸ ਕੋਠੀ ਦੇ ਵਿੱਚ ਅੱਜ ਵੀ ਕਹਿ ਰਹੇ ਦਸ ਸਾਲ ਤੋਂ ਆਪਣੀ ਮਰਜ਼ੀ ਨਾਲ ਹੀ ਰਹਿ ਰਹੇ ਸੀ। ਦੇਖੋ, ਸਰਕਾਰੀ ਘਰ 'ਚ ਵੀ ਕੋਈ ਮਰਜ਼ੀ ਨਾਲ ਰਹਿ ਸਕਦਾ? ਤਿੰਨ ਸਰਕਾਰਾਂ ਬਦਲ ਗਈਆਂ, ਅਕਾਲੀ ਦਲ, ਕਾਂਗਰਸ ਤੇ ਹੁਣ ਦੋ ਸਾਲ ਦੀ ਆਮ ਆਦਮੀ ਪਾਰਟੀ ਕਿਸੇ ਨੂੰ ਨੋਟਿਸ ਨਹੀਂ ਕੱਢਿਆ, ਕਿਸੇ ਨੇ ਇਹ ਗੱਲ ਨਹੀਂ ਕਹੀ ਵੀ ਤੁਸੀਂ ਇਲੀਗਲ ਰਹਿ ਰਹੇ ਹੋ। ਜਿੱਦਣ ਕਾਗਜ਼ ਭਰਨ ਤੋਂ ਇੱਕ ਦਿਨ ਪਹਿਲਾਂ ਇਹ ਗੱਲ ਹੋਈ ਆ, ਪਰ ਹਜੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਇਸ ਤੇ। ਇਲੈਕਸ਼ਨ ਕਮਿਸ਼ਨ ਤੇ ਹੋਰ ਗੱਲਾਂ ਜਿਹੜੀਆਂ ਉਹ ਦੇਖਾਂਗੇ ਵੀ ਕੀ ਹੁੰਦੀਆਂ।
ਤੇ ਉਸੇ ਕੋਠੀ 'ਚ ਨਜ਼ਰਬੰਦ ਵੀ ਕਰਦੇ ਰਹੇ ਕੀਤਾ ਤੁਹਾਨੂੰ?
ਉਹ ਕੋਠੀ 'ਚ रहेंगे, ਉਹ ਕੋਠੀ 'ਚ रहेंगे ਸਰ ਹੁਣ?
ਹਾਂ, ਸਾਰਾ ਕੁਝ ਹੀ। ਨਹੀਂ ਨਹੀਂ, ਹੁਣ ਕੋਠੀ 'ਚ ਕਾਹਦਾ ਰਹਿਣਾ ਜੀ?
ਬਸ ਤੁਰਨ ਲੱਗੇ ਆ ਜੀ, ਬੈਠਣ ਲੱਗੇ ਗੱਡੀਆਂ ਜੀ, ਪੰਜ ਮਿੰਟ ਚ ਕਰਾਉਣਾ ਜੀ।
ਕੋਠੀ ਤਾਂ ਉਹਨਾਂ ਨੇ ਜਿਹੜੇ ਆ ਬਿਲਕੁਲ ਇੱਕ ਦਿਨ ਇਹੀ ਤਾਂ ਤਾਂ ਐਵਿਕਸ਼ਨ ਦੇ ਨੋਟਿਸ ਕਰਤੇ ਨੌ ਮੇਰੇ ਕਹਿੰਦੇ ਹੈ ਨਹੀਂ ਬਾਹਰ।
ਸਾਰੇ ਲੋ
ਅੱਜ ਤਾਂ ਜੇ ਗੱਡੀ 'ਚ ਸੌਂਗਾ ਜਾਂ ਮੈਂ ਕਾਂਗਰਸ ਆਪਣੇ ਜਿਹੜੀ ਆਪਣਾ ਬੀਜੇਪੀ ਬੀਜੇਪੀ ਦੇ ਦਫ਼ਤਰ ਸੌਂ।
ਬੀਜੇਪੀ ਦਫ਼ਤਰ ਤਾਂ ਉਹ ਕੋਠੀ ਮਤਲਬ ਉਹਨਾਂ ਨੇ।